ਸਾਡੇ ਗੱਡੀਆਂ ਗੱਡੀਆਂ ਲਾ ਆ ਵੀ ਸਾਡੇ ਗੱਡੀਆਂ ਲਾ ਆ ਬਣਾਈ ਜਿੰਨੇ ਆ ਵੀ ਸਾਡੇ ਗੱਡੀਆਂ ਗੱਡੀਆਂ ਨਾਲ ਆ
ਉਹ ਯਾਰ ਤੂੰ ਨਾਲ ਹੀ ਤੂੰ ਤਾਂ ਚਪੇੜੀ ਉਹਨੂੰ ਗੱਡੀ ਦੇ ਵਿੱਚ ਹੀ ਡੇ ਪਿਆ। ਹੈਂ
ਦੇਖੋ ਨਹੀਂ ਬਾਬਾ ਜੀ ਫੇਰ ਸਭ ਲੇਟੋ ਕੋਈ ਨਹੀਂ ਫੇਰ ਸਭ ਲੇਟੋ ਕੋਈ ਨਹੀਂ।
ਆ ਵੇ ਲੋ ਜੀ ਆ ਦੂਜਾ ਆ ਜਿਸੂ ਮੂਸੀ ਦੇ ਬੰਦੇ ਮੇਰੇ ਗਲ ਪਏ ਆ।
ਕਿ- ਕਿਹੜੇ ਨੇ ਕਿਹੜੇ ਨੇ?
ਇਹ ਜਿਸੂ ਮੂਸੀ ਦੇ ਬੰਦੇ ਗਲ ਪਏ ਮੇਰੇ।
ਕਿਹੜੇ ਕਿਹੜੇ ਪਿੰਡ?
ਓਏ ਐਵੇਂ ਕਰਨ
ਓਏ
ਆ ਜਿਸੂ ਮੂਸੀ
ਡਿਆ ਯਾਰ
ਸਾਡੇ ਅਸਮਾਨ ਵਿੱਚੋਂ
ਦੇ ਬੰਦੇ ਮੇਰੇ ਗਲ ਪਏ ਆ ਸਿੱਖ ਬੰਦਾ ਮੈਂ ਮੇਰੀ ਦਾੜੀ ਪੱਟੀ ਆ ਮੇਰੀ ਦਾੜੀ
ਕਿਹੜੇ ਪਿੰਡ
ਮੇਰੀ ਸੁਣ ਗੱਲ ਯਾਰ, ਗੱਡੀ ਸਾਡੀ ਖੜੀ ਮੈਂ ਇਹਨੂੰ ਕਿਹਾ ਮੇਰਾ
ਪੱਟੀ ਸਿੱਖ
ਨਹੀਂ ਤੂੰ ਗਾ- ਗੱਲ ਗੱਲ ਕਰ ਤੂੰ ਵੀ
ਮੁੰਡਾ ਹੀ ਕੱਖ ਵੀ ਨਹੀਂ ਮੈਂ ਨਹੀਂ ਯਾਰ ਮੇਰਾ ਮੁੰਡਾ ਹੀ ਇਹਨੇ
ਗਲ ਪਿਆ ਆ ਆ ਵੇ ਦਾੜੀ ਪੱਟੀ
ਓਏ ਫੜਾਈ ਓਏ
ਚਪੇੜੋ ਚਪੇੜੀ ਉਹਨੂੰ ਵਿੱਚ ਬਹਿ ਗਿਆ ਹੀ ਉਹਦੇ ਸਟੀਅਰਿੰਗ ਤੇ।
ਆਵੇ ਦਾੜੀ ਪੱਟੀ ਆਵੇ
ਤੂੰ ਗੱਲ ਕਿੱਦਾਂ ਪਿਆ?
ਉਹ ਮੈਂ ਨਹੀਂ ਆ ਭਰਾਵਾ ਪਿਆ।
ਤੁਸੀਂ ਸਾਰੇ ਸਰਦਾਰ ਬੰਦੇ ਹੋ ਗਏ ਨਾਲ ਕੀ ਕਰਦੇ ਪਏ ਹੋ ਪਤਾ ਨਹੀਂ ਯਾਰ ਮੈਂ ਤੇਰੀ ਬਣਾਉਣਾ ਤੂੰ ਯਾਰ ਕਿਉਂ ਗੱਲ ਪਿਆ ਦਾੜੀ ਵਾਲੀ ਸਰਦਾਰ ਤੂੰ ਦਾੜੀ ਕਿਉਂ ਪੱਟੀ ਪੱਟੀ ਹੈ ਨਾ ਦਾੜੀ?
ਬਣਾਉਣਾ ਪਿਆ ਉਹ ਨਹੀਂ ਸਦਾ ਛਡਾਇਆ ਹੀ ਅਸੀਂ ਕੋਈ ਨਹੀਂ ਗਲਤ ਨਹੀਂ ਪੈਣ ਭਾਊ ਆਵੇ ਦਾੜੀ ਪੱਟੀ ਮੇਰੀ
ਕਿਹੜੀ ਗੱਲ ਪੱਟੀ ਦਾੜੀ?
ਰੂਲ ਗਲਤ ਆ
ਦੱਸ ਕਿਹੜੀ ਗੱਲ ਕਿਉਂ ਪੱਟੀ ਤੂੰ ਦਾੜੀ ਦਾੜੀ ਕਿਉਂ ਪੱਟੀ ਤੂੰ? ਸਰਦਾਰ ਬੰਦੇ ਦੀ ਦਾੜੀ ਪੱਟਦਾ ਚੰਗਾ ਲੱਗਦਾ ਤੂੰ ਦਾੜੀ ਕਿਉਂ ਪੱਟੀ ਤੂੰ?
ਇਹਨੇ ਯਾਰ ਚਪੇੜਾ ਮਾਰ ਮਾਰ ਕੇ ਉਹਦਾ ਮੂੰਹ ਤੋੜ ਦਿੱਤਾ।
ਹਾਂ
ਹੈਂ? ਆ ਵੇਖੋ ਇਹਦਾ ਕੀ ਹਾਲ ਕਰਤਾ ਦਾ ਵੇਖੋ ਦੱਸੋ ਕੋਈ ਇਹ ਕਾਨੂੰਨ ਆ ਆਹ ਵੇਖੋ ਦਾੜੀ ਪੱਟ ਕੇ ਹੱਥ ਜਦੇ ਫੜਾਈ ਆ ਆ ਦੱਸੋ।
ਆਵੇ ਇਹ ਜਿਸੂ ਮਸੀਹ ਦੇ ਬੰਦੇ ਆ ਜਿਸੂ ਮਸੀਹ ਦੇ ਬੰਦੇ ਆਵੇ ਆ ਬਣਾ ਬਣਾ ਵੀ ਕੋਈ ਗੱਲ ਨਹੀਂ ਹਾਂ ਆਵੇ ਇੱਧਰ ਬੰਦੇ ਇੰਨੇ ਗੁਰੂ ਆਪਾਂ ਤਾਂ ਭੈਣ ਚੋ ਇੱਥੇ ਜਿਹੜੇ ਮਰਜ਼ੀ ਗੱਲ ਪਏ ਆ ਜਿਹਦੇ ਮਰਜ਼ੀ ਹੋਰ ਹੋਰ
ਹਾਂ ਹਾਂ ਇਹਦਾ ਲਿਆ ਨੂੰ ਗੁਰੂਆ ਦਾੜੀ ਪੱਟ ਨਾਲ ਪਾਉ
ਆ ਆਵੇ।
ਹਾਂ।
ਮੇਰੀ ਹੈ ਗੱਡੀ।
ਇਹਦਾ ਦੱਸ ਭਾਈ ਕਾਹਦੀ ਗੱਲ ਹੋ ਗਈ, ਕੀ ਗੱਲ ਹੋਈ ਆ ਤੇਰੀ
ਇਹ ਗੱਲ ਕਰੋ ਗੱਡੀ ਦੇ ਲਾਈਨ ਚ ਅੱਗੇ ਵਾੜਦਾ, ਮੈਂ ਇਹਨੂੰ ਕਿਹਾ ਗੱਡੀ ਪਿੱਛੇ ਕਰ ਲੈ ਭਾਈ, ਅਸੀਂ ਉਹ ਪਿੱਛੋਂ ਆਉਣ ਡਏ ਆ ਤੇ ਇਹ ਜ਼ਬਰਦਸਤੀ ਕਹਿੰਦਾ ਮੈਂ ਤੇ ਵਾੜੂਗਾ ਵਾੜੂਗਾ, ਤੇ ਮੈਂ ਗੱਡੀ ਚਾਬੀ ਕੱਢਣ ਲੱਗਾ ਚਾਬੀ ਕੱਢ ਗਲ ਪੈ ਗਿਆ ਮੇਰੇ ਮੈਂ ਵੀ ਗੱਡੀ ਗਾਹ ਨਾ ਕਰੀ।
ਹਾਂ। ਹਾਂ ਹਾਂ
ਅਜੇ ਆ ਬੰਦਾ ਗਵਾਹ ਕੋਲੇ, ਇਹ ਮੌਕੇ ਤੇ ਗਵਾਹ ਆ।
ਨਹੀਂ ਨਹੀਂ, ਸਹੀ ਆ ਤੂੰ ਜਥੇਦਾਰ ਬਿਲਕੁਲ ਸਹੀ ਆ
ਆਵੇ ਇਹ ਮੌਕੇ ਤੇ ਗਵਾਹ ਆ ਇਹ ਬੰਦਾ।
ਨਹੀਂ ਨਹੀਂ, ਇਹ ਹੁਣੇ ਆਇਆ ਯਾਰ, ਹੁਣੇ ਮੋੜ ਕੇ ਲਾਤੀ ਹੂੰ। ਗੱਡੀ ਵਿੱਚ ਲਿਆ ਕੇ ਲਵਾਈ
ਇਹ ਇਹ ਮੇਰੇ ਗਲ ਪਏ ਇਹ ਮੇਰੇ ਗਲ ਪਏ ਆ। ਹਾਂ
ਹਾਂ ਹਾਂ
ਗੱਡੀ ਵੀ ਗਲਤ ਲਿਆ ਕੇ ਲਾਈ। ਹਾਂ ਕੋਈ ਗੱਲ ਨਹੀਂ। ਹਾਂ।
ਗੱਡੀ ਖੜੀ ਰਹਿਣ ਦੇ, ਖੜੀ ਰਹਿਣ ਦੇ ਗੱਡੀ, ਤੂੰ ਖੜੀ ਰਹਿਣ ਦੇ ਗੱਡੀ ਖੜੀ ਰਹਿਣ ਦੇ
ਨਹੀਂ ਇਹ ਮੇਰੇ ਮੁੰਡੇ ਦਾ ਰਾੜ ਮਾਰੀ ਯਾਰ ਇਹਨੇ ਬਾਪੂ ਨੇ ਰਾੜ
ਗੱਡੀ ਗੱਡੀ ਖੜੀ ਰਹਿਣ ਦੇ, ਗੱਡੀ ਖੜੀ ਰਹਿਣ ਦੇ।
ਗੱਡੀ ਖੜੀ ਆਉ ਖੜੀ ਆ ਗੱਡੀ ਮੈਂ ਜਾਮ ਕਰ ਮੈਂ ਖੜੀ ਆ ਗੱਡੀ ਮੈਂ ਖੜੀ ਆ ਗੱਡੀ ਆ ਮੈਂ ਖੜੀ ਆ ਗੱਡੀ
ਸਾਰੇ ਜਣੇ ਹੋਰ ਵੀ ਬੰਦੇ ਬੁਲਾਓ ਚਾਰ। ਹਾਂ ਹਾਂ ਬੰਦੇ ਲਾਓ। ਇਹ ਕੋਈ ਕਾਨੂੰਨ ਥੋੜਾ ਯਾਰ ਕਿ ਇਹਦੇ ਗੁਰਸਿੱਖ ਹੈ ਬੰਦਾ ਵੇਖੋ ਦਾੜੀ ਇਹਦੇ ਮੂੰਹ ਤੇ ਆ, ਗਾਤਰਾ ਗੁਰੂ ਸਾਹਿਬ ਦਾ ਪਾਇਆ ਤੇ ਇਹਨੇ ਫੜ ਕੇ ਦਾੜੀ ਪੜਤੀ ਆ ਹੈਂ?
ਨਾਲੇ ਯਾਰ ਕਹਿੰਦਾ ਭਾਊ ਤੇਰਾ ਪਿਓ ਗੱਲ ਕਰਦਾ ਮੈਂ ਮਲਬਾ ਨਹੀਂ ਯਾਰ ਤੂੰ ਧੱਕੇ ਨਾਲ ਗੱਲ ਉਹ ਗੱਲ ਕਰਨ ਡਿਆ ਗੱਲ ਕਰਦੇ ਪਿਆ ਭੱਜ ਗਿਆ ਜਾ ਕੇ ਭੈਣ ਦੀ ਬੁਢਾ ਡਰਾ ਲਿਆ ਗੱਲ ਮੇਰੇ ਨਾਲ ਕਰਨ ਡਿਆ ਉਹ ਫੇਰ
ਹੈਂ? ਹੈਂ?
ਤੂੰ ਇੱਕ ਤੂੰ ਮੇਰੀ ਕਸਮ ਖਾ ਕੇ ਕਹਦੇ ਤੂੰ ਨਹੀਂ ਵਿੱਚ ਚੜ ਕੇ ਉਹਨੂੰ ਕੁੱਟਿਆ ਦਾ
ਕੰਮ ਕਰ ਪਿਆ। ਚੱਲ ਮਾਰਿਆ ਅਸੀਂ ਉਹਨੂੰ ਆਨੇ ਆ। ਚਾਬੀ ਚਾਬੀ ਮੈਂ ਕੱਢੀ ਅਸੀਂ ਆਨੇ ਅਸੀਂ
ਉਹ ਜਾ।